ਕੈਨੇਡਾ ਦੇਣ ਜਾ ਰਿਹਾ ਅਮਰੀਕਾ ਨੂੰ ਵੱਡਾ ਝਟਕਾ। ਡੋਨਲਡ ਟਰੰਪ ਦੇ ਟੈਰਿਫ ਵਾਰ ਦੇ ਫੈਸਲਿਆਂ ਦੇ ਉੱਪਰ ਮਾਰਕ ਕਾਰਨੀ ਕਰਨ ਜਾ ਰਹੇ ਉਲਟਾ ਵਾਰ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਇਸ ਕਰਕੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆਏ ਕਿਉਂਕਿ ਉਹਨਾਂ ਦੇ ਵੱਲੋਂ ਬਹੁਤ ਸਾਰੇ ਫੈਸਲੇ ਅਮਰੀਕਾ ਨੂੰ ਲੈ ਕੇ ਲਏ ਗਏ, ਬਹੁਤ ਸਾਰੇ ਫੈਸਲੇ ਗੱਲਾਂ ਕਹਿ ਕੇ ਲਈਆਂ ਗਿਆ ਕਿ ਮੈਂ ਅਮਰੀਕਾ ਦਾ ਜਿਹੜਾ ਉਦਯੋਗ ਆ ਉਸ ਨੂੰ ਮੁੜ ਤੋਂ ਜਿਹੜਾ ਮਜ਼ਬੂਤ ਕਰਨਾ ਚਾਹੁੰਦਾ। ਇੱਥੋਂ ਤੱਕ ਕਿ ਜਿਹੜਾ ਟੈਰਿਫ ਵਾਰ ਨੂੰ ਲੈ ਕੇ ਬਹੁਤ ਦੇਸ਼ਾਂ ਦੇ ਉੱਪਰ ਟੈਰਿਫ ਲਗਾ ਦਿੱਤਾ ਜਾਂਦਾ ਡੋਨਲਡ ਟਰੰਪ ਦੇ ਵੱਲੋਂ ਤੇ ਕੈਨੇਡਾ ਦੇ ਉੱਪਰ ਵੀ ਜਿਹੜਾ ਇਸੇ ਤਰੀਕੇ ਨਾਲ ਟੈਰਿਫ ਲਗਾਇਆ ਜਾਂਦਾ। ਪਰ ਹੁਣ ਇਸ ਗੱਲ ਦਾ ਜਿਹੜਾ ਜਵਾਬੀ ਵਾਰ ਆ ਜਿਹੜਾ ਅਮਰੀਕਾ ਦੇ, ਮਾਫ ਕਰਨਾ, ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ, ਕਿਉਂਕਿ ਮਾਰਕ ਕਾਰਨੀ ਜਿਹੜਾ ਜਵਾਬੀ ਵਾਰ ਦਾ ਜਿਹੜਾ ਐਲਾਨ ਕਰ ਦਿੱਤਾ ਗਿਆ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਉੱਨੀ ਜੂਨ ਵੀਹ ਸੌ ਪੱਚੀ ਨੂੰ ਇਹ ਖਬਰ ਹੈ ਇਸ ਵਕਤ ਜਦੋਂ ਇਹ ਫੈਸਲਾ ਸੁਣਾਇਆ ਕਿ ਕੈਨੇਡਾ ਦੇ ਅਮਰੀਕਾ ਨੂੰ ਜਿਹੜਾ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਤੇ ਲਾਏ ਗਏ ਟੈਰਿਫ ਦੇ ਜਵਾਬ ਦੇ ਵਿੱਚ ਨਵੇਂ ਉਲਟ ਟੈਰਿਫ ਲਗਾਉਣ ਦਾ ਐਲਾਨ ਕੀਤਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੰਸਦ ਹਿੱਲ ਤੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਹ ਨਵੇਂ ਉਲਟ ਟੈਰਿਫ ਇੱਕੀ ਜੁਲਾਈ ਵੀਹ ਸੌ ਪੱਚੀ ਤੋਂ ਲਾਗੂ ਹੋਣਗੇ, ਜੋ ਕਿ ਵਪਾਰਕ ਗੱਲਾਂ ਬਾਤਾਂ ਦੀ ਤਾਜ਼ਾ ਸਥਿਤੀ ਤੇ ਨਿਰਭਰ ਹੋਣਗੇ। ਦੋ ਹਜ਼ਾਰ ਚੌਵੀ ਦੇ ਅੰਤ ਦੇ ਵਿੱਚ ਅਮਰੀਕਾ ਨੇ ਕੈਨੇਡਾ ਤੋਂ ਆਉਣ ਵਾਲੀ ਸਟੀਲ ਦੇ ਉੱਪਰ ਪੱਚੀ ਪਰਸੈਂਟ ਤੇ ਐਲੂਮੀਨੀਅਮ ਦੇ ਉੱਪਰ ਦਸ ਪਰਸੈਂਟ ਟੈਰਿਫ ਲਾਗੂ ਕਰ ਦਿੱਤਾ ਸੀ। ਇਹ ਟੈਰਿਫ ਟਰੰਪ ਪ੍ਰਸ਼ਾਸਨ ਦੀ ਬਾਏ ਅਮਰੀਕਨ ਨੀਤੀ ਦੇ ਤਹਿਤ ਲਾਏ ਗਏ ਸਨ, ਜਿਸ ਦਾ ਮਕਸਦ ਅਮਰੀਕੀ ਉਦਯੋਗਿਕ ਉਤਪਾਦਨ ਨੂੰ ਵਧਾਉਣਾ ਸੀ। ਕੈਨੇਡਾ ਦੀ ਧਾਤ ਉਦਯੋਗ, ਜੋ ਕਿ ਹਰ ਸਾਲ ਲਗਭਗ ਸੋਲਾਂ ਬਿਲੀਅਨ ਕੈਨੇਡੀਅਨ ਡਾਲਰ ਦੀ ਸਟੀਲ ਅਤੇ ਐਲੂਮੀਨੀਅਮ ਨਿਰਯਾਤ ਕਰਦਾ, ਉੱਤੇ ਇਸ ਟੈਰਿਫ ਦਾ ਭਾਰੀ ਅਸਰ ਪਿਆ ਸੀ, ਜਿਸ ਦੇ ਉੱਪਰ ਕਿ ਸੋਲਾਂ ਬਿਲੀਅਨ ਕੈਨੇਡੀਅਨ ਡਾਲਰ ਦੀ ਜਿਹੜੀ ਇੰਨਾ ਸਾਰਾ ਜਾਂ ਐਲੂਮੀਨੀਅਮ ਆ ਜਿਹੜਾ ਸਟੀਲ ਤੇ ਐਲੂਮੀਨੀਅਮ ਨਿਰਯਾਤ ਕੀਤਾ ਜਾਂਦਾ ਸੀ, ਇਸ ਦੇ ਉੱਪਰ ਵੱਡਾ ਅਸਰ ਪੈਂਦਾ ਸੀ। ਲਗਭਗ ਪੈਂਤੀ ਹਜ਼ਾਰ ਨੌਕਰੀਆਂ ਖਤਰੇ ਦੇ ਵਿੱਚ ਆ ਗਈਆਂ। ਕੁਝ ਕੰਪਨੀਆਂ ਨੇ ਉਤਪਾਦਨ ਘਟਾ ਦਿੱਤਾ, ਕੁਝ ਨੇ ਜਿਹੜਾ ਕੰਮਗਾਰਾਂ ਨੂੰ ਜਿਹੜਾ ਛੱਡਣ ਦਾ ਚੇਤਾਵਨੀ ਦੇ ਦਿੱਤੀ ਹੈ। ਪਹਿਲੀ ਵਾਰ ਨਹੀਂ ਜਦੋਂ ਸਟੀਲ ਅਤੇ ਐਲੂਮੀਨੀਅਮ ਨੂੰ ਲੈ ਕੇ ਟਕਰਾਅ ਹੋਇਆ ਹੋਵੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਅਮਰੀਕਾ ਨੇ ਇਹੀ ਟੈਰਿਫ ਲਾਏ ਸਨ, ਜਿਸ ਦੇ ਜਵਾਬ ਦੇ ਵਜੋਂ ਫਿਰ ਕੈਨੇਡਾ ਨੇ ਸੋਲਾਂ ਪੁਆਇੰਟ ਛੇ ਬਿਲੀਅਨ ਡਾਲਰ ਦੇ ਉਲਟ ਟੈਰਿਫ ਲਾਏ ਸਨ, ਜਿਸ ਵਿੱਚ ਅਲਕੋਹਲ, ਪਨੀਰ, ਟਮਾਟੋ ਕੈਚਅਪ ਅਤੇ ਹੋਰ ਉਤਪਾਦਨ ਸ਼ਾਮਲ ਸਨ। ਦੋ ਹਜ਼ਾਰ ਪੱਚੀ ਦੇ ਤਾਜ਼ਾ ਐਲਾਨ ਅਨੁਸਾਰ ਇੱਕੀ ਜੁਲਾਈ ਵੀਹ ਸੌ ਪੱਚੀ ਤੋਂ ਕੈਨੇਡਾ ਆਪਣੀ ਟੈਰਿਫ ਨੀਤੀ ਨੂੰ ਵਪਾਰ ਗੱਲਾਂ ਬਾਤਾਂ ਦੀ ਸਥਿਤੀ ਦੇ ਆਧਾਰ ਦੇ ਉੱਪਰ ਅਪਡੇਟ ਕਰੇਗਾ। ਇਹ ਦਰਸਾਉਂਦਾ ਹੈ ਕਿ ਕੈਨੇਡਾ ਲਚਕਵਾਦੀ ਜਿਹੜਾ ਰੁਖ ਰੱਖਦਾ ਹੋਈਆਂ ਗੱਲਾਂ ਬਾਤਾਂ ਰਾਹੀਂ ਮਸਲੇ ਹੱਲ ਕਰਨਾ ਚਾਹੁੰਦਾ, ਪਰ ਜ਼ਰੂਰਤ ਪੈਣ ਤੇ ਕਠੋਰ ਕਦਮ ਵੀ ਚੁੱਕ ਸਕਦਾ। ਯਾਨੀ ਕਿ ਸਿੱਧੇ ਤੌਰ ਤੇ ਕਿ ਜਿੱਥੇ ਕੈਨੇਡਾ ਜਿਹੜਾ ਗੱਲਾਂ ਬਾਤਾਂ ਨੂੰ ਲੈ ਕੇ, ਵਪਾਰ ਨੂੰ ਲੈ ਕੇ ਜਿਹੜਾ ਲਚਕੀਲਾਪਣ ਦਿਖਾਉਂਦਾ, ਪਰ ਜੇਕਰ ਫਿਰ ਗੱਲ ਕੈਨੇਡਾ ਦੇ ਉੱਪਰ ਆਉਂਦੀ ਹੈ ਤਾਂ ਫਿਰ ਕਠੋਰ ਫੈਸਲੇ ਜਾਂ ਕਠੋਰ ਕਦਮ ਆ ਜਿਹੜੇ ਉਹ ਵੀ ਕੈਨੇਡਾ ਦੇ ਵੱਲੋਂ ਲਏ ਜਾਂਦੇ ਨੇ। ਮਾਰਕ ਕਾਰਨੀ ਨੇ ਜਿਹੜਾ ਸਪਸ਼ਟ ਸੰਦੇਸ਼ ਦੇ ਦਿੱਤਾ, ਉਹਨਾਂ ਕਿਹਾ ਕਿ ਕੈਨੇਡਾ ਆਪਣੇ ਹੱਕਾਂ ਦੀ ਰਾਖੀ ਖੁਦ ਕਰੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਆਪਣੇ ਉਦਯੋਗਾਂ ਅਤੇ ਮਜ਼ਦੂਰਾਂ ਦੀ ਰੱਖਿਆ ਲਈ ਹਰ ਸੰਭਵ ਜਿਹੜਾ ਕਦਮ ਆ ਉਹ ਚੁੱਕਾਂਗੇ। ਅਮਰੀਕਾ ਨਾਲ ਸਹਿਯੋਗ ਸਾਂਝਾ ਹੈ, ਪਰ ਇਹ ਸੰਭਾਵਨਾ ਉੱਤੇ ਆਧਾਰਿਤ ਹੋਣੀ ਚਾਹੀਦੀ ਹੈ, ਨਾ ਕਿ ਇੱਕ ਤਰਫਾ ਫੈਸਲਿਆਂ ਦੇ ਉੱਪਰ। ਕੈਨੇਡੀਅਨ ਸਰਕਾਰ ਦੇ ਸਰੋਤਾਂ ਅਨੁਸਾਰ ਜੁਲਾਈ ਦੀ ਸ਼ੁਰੂਆਤ ਦੇ ਵਿੱਚ ਦੋਵੇਂ ਦੇਸ਼ਾਂ ਦੇ ਜਿਹੜੇ ਵਪਾਰ ਮੰਤਰੀਆਂ ਵਿਚਾਲੇ ਗੱਲਬਾਤ ਦੀ ਯੋਜਨਾ ਬਣ ਰਹੀ ਹੈ। ਉਮੀਦ ਹੈ ਕਿ ਇਹ ਰਾਹੀਂ ਇੱਕ ਸਮਝੌਤਾ ਹੋ ਸਕਦਾ। ਕੈਨੇਡਾ ਨੇ ਸਾਫ਼ ਕਰ ਦਿੱਤਾ ਕਿ ਆਪਣੀ ਆਰਥਿਕਤਾ ਦੀ ਰੱਖਿਆ ਲਈ ਹਰ ਸੰਭਵ ਉਪਾਅ ਲਿਆਵੇਗਾ। ਉਹਨਾਂ ਕਿਹਾ ਕਿ ਹੁਣ ਸਾਰੇ ਨਿਗਾਹਾਂ ਜਿਹੜਾ ਇੱਕੀ ਜੁਲਾਈ ਦੇ ਉੱਪਰ ਟਿਕੀਆਂ ਹੋਈਆਂ ਨੇ ਕਿ ਜਦੋਂ ਨਵੇਂ ਟੈਰਿਫ ਬਦਲਾਅ ਲਾਗੂ ਹੋਣਗੇ ਜਾਂ ਫਿਰ ਗੱਲਬਾਤ ਰਾਹੀਂ ਰਾਹ ਨਿਕਲ ਜਾਵੇਗਾ। ਯਾਨੀ ਕਿ ਹੁਣ ਇੱਕੀ ਜੁਲਾਈ ਵੀਹ ਸੌ ਪੱਚੀ ਦੇ ਉੱਪਰ ਹਰੇਕ ਵਿਅਕਤੀ ਦੀ ਨਜ਼ਰ ਟਿਕ ਚੁੱਕੀ ਆ ਕਿ ਨਵੇਂ ਟੈਰਿਫ ਲਾਅ ਨੇ ਜਿਹੜੇ ਜਿਹੜੇ ਲਾਗੂ ਕੀਤੇ ਜਾਂਦੇ ਨੇ ਕੈਨੇਡਾ ਦੇ ਵੱਲੋਂ ਜਾਂ ਫਿਰ ਗੱਲਬਾਤ ਦੇ ਨਾਲ ਮਸਲਾ ਹੱਲ ਹੁੰਦਾ ਹੈ।